ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋ ਹਜ਼ਾਰ ਤੇਈ ਦੇ ਵਿੱਚ ਮੈਂ ਨਿਊਜ਼ੀਲੈਂਡ ਦੇ ਵਿੱਚ ਸੀ ਅਤੇ ਗੁਰੂ ਘਰ ਇੱਕ ਕੁੜੀ ਆਉਂਦੀ ਹੁੰਦੀ ਸੀ ਹਰ ਰੋਜ਼। ਉਹਨੇ ਸਾਡੇ ਕੋਲੇ ਪੰਜ ਦਸ ਮਿੰਟ ਬਹਿ ਕੇ ਜਾਣਾ, ਗੱਲਾਂ ਬਾਤਾਂ ਸਾਂਝੀਆਂ ਕਰਨੀਆਂ। ਉਹ ਕਹਿੰਦੀ, ਬਾਬਾ ਜੀ ਮੈਂ ਇੱਕ ਘਰ ਖਰੀਦਿਆ ਦੋ ਮੰਜ਼ਲਾ, ਉੱਪਰਲੀ ਮੰਜ਼ਿਲ ਵਿੱਚ ਮੈਂ ਰਹਿੰਦੀ ਹਾਂ ਅਤੇ ਥੱਲੜੀ ਮੰਜ਼ਿਲ ਜਿਹੜੀ ਹੈ ਉਹ ਮੈਂ ਕਿਰਾਏ 'ਤੇ ਦਿੱਤੀ ਹੋਈ ਹੈ। ਚਾਰ ਮੁੰਡੇ ਆਪਣੇ ਪੰਜਾਬੀ ਉਸ ਥੱਲੇ ਕਿਰਾਏ 'ਤੇ ਰਹਿੰਦੇ ਆ, ਉਹ ਜਿਹੜਾ ਮੈਨੂੰ ਕਿਰਾਇਆ ਦਿੰਦੇ ਆ ਉਹ ਮੈਂ ਕਿਸ਼ਤ ਦੇ ਦਿੰਦੀ ਹਾਂ। ਮੈਂ ਕਿਹਾ ਵੀ ਠੀਕ ਹੈ। ਅਤੇ ਉਹਦੀ ਗੱਲ ਸੁਣ ਕੇ ਅਤੇ ਮੈਂ ਸੋਚਿਆ ਵੀ ਜੇ ਇੱਦਾਂ ਹੀ ਕਿਤੇ ਸਾਡੇ ਪੰਜਾਬ 'ਚ ਹੋਵੇ ਤਾਂ ਕਿਸੇ ਨੇ ਇਸ ਕੁੜੀ ਨੂੰ ਜਿਉਣ ਹੀ ਨਹੀਂ ਦੇਣਾ। ਵੇਖੋ ਜੀ, ਕੁੜੀ ਚਾਰ ਮੁੰਡਿਆਂ ਨਾਲ ਰਹਿੰਦੀ ਹੈ, ਚਾਰ ਮੁੰਡੇ ਘਰ 'ਚ ਸਾਂਭੀ ਬੈਠੀ ਹੈ, ਇਹ ਤਾਂ ਚਾਰ ਮੁੰਡੇ ਕੁੜੀ ਨੂੰ ਸਾਂਭੀ ਬੈਠੇ ਆ, ਕਿੱਡੀ ਸ਼ਰਮ ਦੀ ਗੱਲ ਆ, ਇਕੱਠੇ ਘਰ 'ਚ ਰਹਿੰਦੇ ਆ, ਇੱਕ ਕੁੜੀ ਨਾਲ ਚਾਰ ਮੁੰਡੇ ਰਹਿੰਦੇ ਆ। ਸੰਭਵ ਹੀ ਨਹੀਂ, ਇੱਥੇ ਅਸੀਂ ਸੋਚ ਵੀ ਨਹੀਂ ਸਕਦੇ ਵੀ ਇੱਦਾਂ ਪੰਜਾਬ 'ਚ ਇੱਥੇ ਇਵੇਂ ਹੋ ਜਾਊਗਾ। ਲੋਕਾਂ ਨੇ ਤੁਹਾਡਾ ਜਿਉਣਾ ਹੀ ਦੁੱਭਰ ਕਰ ਦੇਣਾ। ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇੱਥੇ ਇੱਦਾਂ ਕਰ ਲਈਏ, ਇੱਕ ਘਰ ਦੇ ਵਿੱਚ ਕੋਈ ਕੁੜੀ ਮੁੰਡੇ ਇੱਦਾਂ ਰਹਿੰਦੇ ਹੋਣ। ਕਹਿਣ ਦਾ ਭਾਵ ਸਾਡੇ ਪੰਜਾਬੀਆਂ ਦੀ ਐਡੀ ਗੰਦੀ ਅਤੇ ਗਿਰੀ ਹੋਈ ਸੋਚ ਆ। ਆਹ ਹੁਣ ਜਿਹੜਾ ਤੁਸੀਂ ਮਾਮਲਾ ਦੇਖਿਆ ਵੀ ਇੱਕ ਮਾਤਾ ਕੋਈ ਗੁਰੂ ਘਰ ਗਈ ਸੀ, ਉਹਦੇ ਘਰ ਵਾਲੇ ਨਹੀਂ ਪਤਾ ਲੱਗਾ ਉਹਨੂੰ ਟੋਕਨ ਫੜਾਇਆ ਸੀ ਅਤੇ ਲੋਕਾਂ ਨੇ ਦੇਖੋ ਕਿੱਡੀ ਗੱਲ ਉਛਾਲੀ, ਦੇਖੋ ਦਾਦੀ ਦੀ ਉਮਰ ਨੇ ਨੰਬਰ ਫੜ ਲਿਆ, ਦੇਖੋ ਜੀ ਨੰਬਰ ਫੜਾਤਾ, ਦੇਖੋ ਜੀ ਗੁਰੂ ਘਰਾਂ ਨੂੰ ਨਹੀਂ ਬਖਸ਼ਦੇ, ਦੇਖੋ ਜੀ ਗੰਦ ਪਾਇਆ, ਦੇਖੋ ਜੀ ਆਹ ਕੀਤਾ, ਦੇਖੋ ਜੀ ਉਹ ਕੀਤਾ। ਇੰਨਾ ਲੋਕਾਂ ਨੇ ਝੱਲ ਖਿਲਾਰਿਆ ਕਿ ਉਹ ਮਾਤਾ ਨੂੰ ਆਪਣੀ ਜਿਹੜੀ ਆ ਅੱਕ ਕੇ ਪੁਲਿਸ ਰਿਪੋਰਟ ਕਰਨੀ ਪਈ, ਰਿਪੋਰਟ ਲਿਖਾਉਣੀ ਪਈ ਉਹਨਾਂ ਲੋਕਾਂ 'ਤੇ ਜਿਨ੍ਹਾਂ ਨੇ ਝੱਲ ਖਿਲਾਰਿਆ। ਸਾਡੇ ਲੋਕਾਂ ਦੀ ਐਡੀ ਗੰਦੀ ਸੋਚ ਆ ਕਿ ਇਹ ਆਪਦਾ ਨਹੀਂ ਸੋਚਦੇ ਵੀ ਮੈਂ ਕੀ ਕਰ ਰਿਹਾ ਅਤੇ ਮੈਨੂੰ ਕੀ ਕਰਨਾ ਚਾਹੀਦਾ। ਇਹ ਦੇਖਦੇ ਆ ਲੋਕਾਂ ਨੂੰ ਕਿ ਫਲਾਣਾ ਕੀ ਕਰ ਰਿਹਾ ਅਤੇ ਉਹਨੂੰ ਕੀ ਕਰਨਾ ਚਾਹੀਦਾ, ਫਲਾਣਿਆਂ ਦੀ ਕੁੜੀ ਕੀ ਕਰ ਰਹੀ ਆ, ਫਲਾਣਿਆਂ ਦਾ ਮੁੰਡਾ ਕੀ ਕਰ ਰਿਹਾ, ਫਲਾਣਿਆਂ ਦੀ ਬੁੜੀ ਕੀ ਕਰ ਰਹੀ ਆ, ਫਲਾਣਿਆਂ ਦਾ ਬੁੜਾ ਕੀ ਕਰ ਰਿਹਾ, ਫਲਾਣਿਆਂ ਦੀ ਕੁੜੀ ਕਿੱਥੇ ਮੰਗੀ ਆ, ਫਲਾਣਿਆਂ ਦਾ ਮੁੰਡਾ ਕਿੱਥੇ ਮੰਗਿਆ, ਉਹਨੂੰ ਕਿੰਨੇ ਕਿੰਨੀ ਪੈਲੀ ਆਉਂਦੀ ਆ, ਫਲਾਣਿਆਂ ਦੀ ਕੁੜੀ ਜਿੱਥੇ ਮੰਗੀ ਆ ਉਹ ਮੁੰਡੇ ਨੂੰ ਕਿੰਨੀ ਪੈਲੀ ਆਉਂਦੀ ਆ, ਉਹ ਕੀ ਕਰਦਾ ਵਾ। ਇਹ ਸਾਡੇ ਲੋਕਾਂ ਦੀ ਏਡੀ ਗੰਦੀ ਆਦਤ ਆ ਕਿ ਦੂਜਿਆਂ ਦੀ ਜ਼ਿੰਦਗੀ 'ਚ ਝਾਕਣਾ, ਦੂਜਿਆਂ ਨੂੰ ਵੇਖਣਾ ਕਿ ਉਹ ਕੀ ਕਰਦਾ। ਇਹ ਆਪੇ ਹੀ ਜੱਜ ਵਕੀਲ ਸਾਰਾ ਕੁਛ ਬਣੇ ਰਹਿੰਦੇ ਆ। ਸਾਡੇ ਪੰਜਾਬੀ ਲੋਕਾਂ ਦੀ ਬਹੁਤ ਹੀ ਗੰਦੀ ਅਤੇ ਭੈੜੀ ਮਾਨਸਿਕਤਾ। ਬਾਹਰਲੇ ਦੇਸ਼ਾਂ ਦੇ ਵਿੱਚ ਲੋਕ ਜਿਹੜੇ ਆ ਉਹ ਨਹੀਂ ਵੇਂਹਦੇ ਕਿ ਕੌਣ ਕੀ ਕਰਦਾ, ਕੀ ਖਾਂਦਾ, ਕੀ ਪੀਂਦਾ, ਕਿਹੋ ਜਿਹੇ ਕੱਪੜੇ ਪਾਉਂਦਾ। ਸਾਡੇ ਲੋਕ ਇਹ ਵੀ ਵੇਖਦੇ ਆ ਵੀ ਇਹ ਕਿਹੋ ਜਿਹੇ ਕੱਪੜੇ ਪਾਉਂਦਾ, ਕਿਹੋ ਜਿਹੀਆਂ ਚੱਪਲਾਂ ਪਾਉਂਦਾ, ਗਰਮੀਆਂ 'ਚ ਕੀ ਪਾਉਂਦਾ, ਸਰਦੀਆਂ 'ਚ ਕੀ ਪਾਉਂਦਾ। ਬਾਹਰ ਦੇ ਲੋਕ ਉਹ ਕਹਿੰਦੇ ਯਾਰ ਅਗਲੇ ਦੀ ਮਰਜ਼ੀ ਆ, ਭਾਵੇਂ ਕੋਈ ਠੰਡ 'ਚ ਨੰਗਾ ਤੁਰਿਆ ਫਿਰੇ, ਭਾਵੇਂ ਕੋਈ ਗਰਮੀ 'ਚ ਕੋਟ ਪਾਈ ਫਿਰੇ, ਸਾਨੂੰ ਕੀ, ਅਗਲੇ ਦੀ ਜ਼ਿੰਦਗੀ ਅਗਲੇ ਦੀ ਮਰਜ਼ੀ ਆ, ਜੋ ਮਰਜ਼ੀ ਕਰੇ। ਸਾਡੇ ਲੋਕ ਆਹ ਵੇਖ ਓਏ ਕੀ ਕਰਦਾ, ਆਹ ਵੇਖ ਓਏ ਇੰਨੀ ਠੰਡ 'ਚ ਚੱਪਲਾਂ ਪਾਈ ਫਿਰਦਾ, ਆਹ ਵੇਖ ਓਏ ਇੰਨੀ ਗਰਮੀ 'ਚ ਆਹ ਪਾਈ ਫਿਰਦਾ।
ਇਹਨਾਂ ਨੇ ਦੂਜਿਆਂ ਦਾ ਦੇਖਣਾ ਵੀ ਦੂਜਾ ਕੀ ਕਰਦਾ, ਦੂਸਰੇ ਲੋਕ ਕੀ ਕਰਦੇ ਆ, ਦੂਜਿਆਂ ਵੱਲ ਧਿਆਨ ਵੱਧ ਦੇਣਾ। ਸੋ ਆਪਣੀ ਜਿਹੜੀ ਹੈ ਗੰਦੀ ਮਾਨਸਿਕਤਾ ਤੋਂ ਸਾਡੇ ਪੰਜਾਬੀ ਲੋਕ ਕਦੇ ਵੀ ਬਾਜ਼ ਨਹੀਂ ਆਉਂਦੇ। ਆਹ ਜਿਹੜਾ ਹੁਣ ਜਿਹੜੀ ਇਹ ਵੀਡੀਓ ਵਾਲੀ ਘਟਨਾ ਵਾਪਰੀ ਹੈ, ਇਹ ਸਾਡੀ ਗੰਦੀ ਮਾਨਸਿਕਤਾ ਦੀ ਨਿਸ਼ਾਨੀ ਹੈ ਅਤੇ ਸਾਡੀ ਗੰਦੀ ਮਾਨਸਿਕਤਾ ਦੇ ਹੋਰ ਵੀ ਆਉਣ ਵਾਲੇ ਸਮੇਂ 'ਚ ਭੈੜੇ ਤੋਂ ਭੈੜੇ ਨਤੀਜੇ ਨਿਕਲਣਗੇ, ਜੇ ਅਸੀਂ ਇੱਦਾਂ ਹੀ ਆਪਣੀ ਗੰਦੀ ਮਾਨਸਿਕਤਾ ਦਾ ਪ੍ਰਗਟਾਵਾ ਕਰਦੇ ਰਹੇ ਅਤੇ ਇੱਦਾਂ ਹੀ ਅਸੀਂ ਲੋਕਾਂ ਨੂੰ ਜੱਜ ਕਰਦੇ ਰਹੇ, ਲੋਕਾਂ ਦੇ ਵਕੀਲ ਬਣੇ ਰਹੇ, ਲੋਕਾਂ ਵੱਲ ਵੇਂਹਦੇ ਰਹੇ ਵੀ ਉਹ ਕੀ ਕਰਦਾ ਅਤੇ ਉਹ ਕੀ ਕਰਦਾ, ਇਹਨੂੰ ਕੀ ਕਰਨਾ ਚਾਹੀਦਾ, ਉਹਨੂੰ ਕੀ ਕਰਨਾ ਚਾਹੀਦਾ। ਜੇ ਅਸੀਂ ਇੱਦਾਂ ਹੀ ਲੱਗੇ ਰਹੇ ਨਾ, ਸਾਡੀ ਆਹੀ ਮਾਨਸਿਕਤਾ ਬਣੀ ਰਹੀ, ਤਾਂ ਹੋਰ ਵੀ ਐਦੂ ਵੀ ਭੈੜੇ ਆਉਣ ਵਾਲੇ ਸਮੇਂ 'ਚ ਨਤੀਜੇ ਨਿਕਲਣਗੇ।